ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਅੱਜ ਅਸੀਂ ਪਹੁੰਚੇ ਹਾਂ ਬਿਆਸ ਦਰਿਆ ਤੇ ਜੀ। ਬਿਆਸ ਦਰਿਆ ਆਪਣੇ ਪੂਰੇ ਉਫਾਨ ਤੇ ਆ ਜੀ। ਬਿਆਸ ਦਰਿਆ ਜੋ ਰੈੱਡ ਅਲਰਟ ਦੀਆਂ ਜੋ ਲਕੀਰਾਂ ਹੁੰਦੀਆਂ ਜੋ ਉਸ ਦੇ ਨੇੜੇ ਤੇੜੇ ਪਹੁੰਚ ਚੁੱਕਾ ਹੈ ਤੇ ਬਿਆਸ ਦਰਿਆ ਮੰਡ ਦੇ ਵਿੱਚ ਖੇਤਰ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਨੇ, ਜਿਵੇਂ ਬਾਗੂਵਾਲ ਪਿੰਡ ਜੋ ਮੰਡ ਦੇ ਖੇਤਰ ਦੇ ਵਿੱਚ ਰਹਿੰਦਾ ਹੈ, ਹੋਰ ਜਿਹੜੇ ਗੁੱਜਰ ਬਰਾਦਰੀ ਹੈ ਜੋ ਮੰਡ ਖੇਤਰ ਵਿੱਚ ਰਹਿੰਦਾ ਹੈ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਹੜ੍ਹ ਹੜ੍ਹ ਆਉਂਦੇ ਨੇ, ਪੈਲੀਆਂ ਦੇ ਵਿੱਚ ਪਾਣੀ ਭਰ ਜਾਂਦਾ, ਜੋ ਜ਼ਹਿਰੀਲੇ ਸੱਪ ਹੁੰਦੇ ਨੇ, ਕਾਮਨ ਕਰੇਤ ਹੋ ਗਿਆ ਜੀ ਆਪਣਾ ਜੀ, ਦੂਜਾ ਕੋਬਰਾ ਸੱਪ ਹੋ ਗਿਆ, ਇਹ ਜਿਹੜੇ ਸਾਰੇ ਸੱਪ ਸੁੱਕੇ ਥਾਵਾਂ ਤੇ ਰਹਿਣ ਦੇ ਆਦੀ ਨੇ। ਫਿਰ ਇਹ ਉਹਨਾਂ ਪਾਣੀ ਵਾਲੀ ਜਗ੍ਹਾ ਨੂੰ ਛੱਡ ਕੇ ਅੱਗੇ ਨੂੰ ਵੱਧਦੇ। ਜਿਵੇਂ ਮੰਡ ਦਾ ਪਾਣੀ ਜਿਵੇਂ ਜਿਵੇਂ ਬੰਨ ਦੇ ਨੇੜੇ ਲੱਗੂਗਾ, ਇਹ ਬੰਨ ਨੂੰ ਕ੍ਰਾਸ ਕਰਕੇ ਜੋ ਪਿੰਡ ਨੇੜੇ ਨੇ, ਬਤਾਲਾ, ਚੱਕੋਕੀ, ਢਿਲਵਾਂ, ਇਹਨਾਂ ਪਿੰਡਾਂ ਦੇ ਵਿੱਚ ਵੀ ਜਾਣਗੇ। ਉਹਨਾਂ ਸਾਥੀਆਂ ਨੂੰ ਬੇਨਤੀ ਆ, ਆਪਣੇ ਜੋ ਬਿਸਤਰੇ ਵਗੈਰਾ ਝਾੜ ਕੇ, ਜੋ ਕਾਮਨ ਕਰੇਤ ਜਿਹਨੂੰ ਕੋ- ਜਿਹਨੂੰ ਕੌਡੀਆਂ ਵਾਲਾ ਸੱਪ ਕਹਿੰਦੇ ਨੇ, ਉਹ ਬਿਸਤਰੇ ਉੱਤੇ ਚੜ੍ਹ ਕੇ ਇਵੇਂ ਲੜਦਾ ਹੈ ਜਿਵੇਂ ਇੱਕ ਮੱਛਰ ਲੜਿਆ ਹੁੰਦਾ ਹੈ। ਤੇ ਇਵੇਂ ਹੀ ਕੋਬਰਾ ਸੱਪ ਆ, ਉਹ ਸਿਰਫ ਤੀਹ ਚਾਲੀ ਮਿੰਟ ਆਪਾਂ ਨੂੰ ਦਿੰਦਾ ਜੀ ਜਾਨ ਬਚਾਉਣ ਵਾਸਤੇ। ਤੇ ਇਹਦੇ ਵਾਸਤੇ ਤੁਸੀਂ ਕਿਸੇ ਵੀ ਝਾੜ ਫੂਕ ਕੋਲ ਨਹੀਂ ਜਾਣਾ, ਵਹਿਮ ਭਰਮ ਦੇ ਵਿੱਚ ਨਹੀਂ ਪਾਉਣਾ ਇਹਨਾਂ ਦਿਨਾਂ ਦੇ ਵਿੱਚ। ਜੇ ਕੋਈ ਵੀ ਜ਼ਹਿਰੀਲੀ ਚੀਜ਼ ਲੜਦੀ ਹੈ, ਸਰਕਾਰੀ ਹਸਪੀਟਲ ਦੇ ਵਿੱਚ ਜਾਣਾ। ਐਂਟੀ ਸਨੇਕ ਵੈਨਮ ਜੋ ਮਿਲਦਾ ਹੈ, ਸਰਕਾਰੀ ਹਸਪੀਟਲ ਦੇ ਵਿੱਚ ਮਿਲਦਾ ਹੈ। ਬਾਕੀ ਮੈਨੂੰ ਇਸ ਗੱਲ ਬਾਰੇ ਜਾਣਕਾਰੀ ਨਹੀਂ ਹੈ ਜੋ ਢਿਲਵਾਂ ਦਾ ਜੋ ਹਸਪੀਟਲ ਬਣਿਆ ਜਾਂ ਜਾਂ ਸੁਰਖਪੁਰ ਹਸਪੀਟਲ ਆ ਜਾਂ ਭੁਲੱਥ ਦੇ ਵਿੱਚ, ਉੱਥੇ ਇਹ ਚੀਜ਼ਾਂ ਮੌਜੂਦ ਹੈਗੀਆਂ ਕਿ ਨਹੀਂ ਹੈਗੀਆਂ। ਪ੍ਰਸ਼ਾਸਨ ਨੂੰ ਬੇਨਤੀ ਆ, ਜੇ ਐਂਟੀ ਸਨੇਕ ਵੈਨਮ ਜੋ ਜ਼ਹਿਰੀਲੇ ਸੱਪਾਂ ਜਾਂ ਹੋਰ ਚੀਜ਼ਾਂ ਤੋਂ ਲੜਨ ਦੇ ਲਈ ਇਸਤੇਮਾਲ ਕੀਤੀ ਜਾਂਦੀ, ਜੇ ਆਪਣੇ ਢਿਲਵਾਂ ਦੇ ਨੇੜੇ ਤੇੜੇ ਮੌਜੂਦ ਨਹੀਂ ਹੈਗੀ, ਜ਼ਰੂਰ ਪ੍ਰਸ਼ਾਸਨ ਉਹ ਚੀਜ਼ ਦੀ ਸਹੂਲਤ ਨੂੰ ਇੱਥੇ ਜ਼ਰੂਰ ਪਹੁੰਚਾਵੇ, ਕਿਉਂਕਿ ਹਰ ਸਾਲ ਇੰਡੀਆ ਦੇ ਵਿੱਚ ਸੱਠ ਹਜ਼ਾਰ ਵਿਅਕਤੀ ਦੀ ਡੈਥ ਸੱਪਾਂ ਦੇ ਲੜਨ ਨਾਲ ਹੁੰਦੀ ਹੈ ਜੀ। ਕਿਉਂਕਿ ਜਦੋਂ ਆ ਜੋ ਜੋ ਮੰਡ ਖੇਤਰ ਹੈ, ਇੱਥੇ ਸੱਪ ਵਗੈਰਾ ਰਹਿੰਦੇ ਨੇ, ਇਹ ਪਾਣੀ ਵਿੱਚ ਜਿਹੜੇ ਜ਼ਹਿਰੀਲੇ ਸੱਪ ਆ ਪਾਣੀ 'ਚ ਨਹੀਂ ਰਹਿੰਦੇ ਜੀ। ਜਦੋਂ ਮੰਡ ਖੇਤਰ ਦੇ ਨਾਲ ਪਾਣੀ ਲੱਗ ਜਾਂਦਾ ਹੈ ਤੇ ਇਹ ਜਿਹੜੇ ਜ਼ਹਿਰੀਲੇ ਸੱਪ ਗਾਂਹ ਅਗਾਂਹ ਵਧੂ ਵੱਧ ਜਾਂਦੇ ਨੇ। ਤੇ ਇਸ ਕਰਕੇ ਬੇਨਤੀ ਆ ਵੀ ਜੋ ਨੇੜੇ ਤੇੜੇ ਦੇ ਹਸਪੀਟਲ ਆ, ਜਿਹੜੇ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਨੁਮਾਇੰਦੇ ਸੁਣਦੇ ਹੋਣਗੇ, ਉਹਨਾਂ ਨੂੰ ਬੇਨਤੀ ਆ ਵੀ ਜ਼ਰੂਰ ਆਪਣੇ ਜੋ ਢਿਲਵਾਂ ਹਸਪੀਟਲ ਆ ਜਾਂ ਸੁਰਖਪੁਰ ਹਸਪੀਟਲ ਜਾਂ ਭੁਲੱਥ, ਜਿੱਥੇ ਵੀ ਸਰਕਾਰੀ ਹਸਪੀਟਲ ਬਣੇ, ਐਂਟੀ ਸਨੇਕ ਵੈਨਮ ਜ਼ਰੂਰ ਲਿਆ ਕੇ ਆਓ, ਕਿਉਂਕਿ ਕੋਬਰਾ ਸੱਪ ਜਦੋਂ ਲੜਦਾ ਹੈ ਤੇ ਸਿਰਫ ਤੀਹ ਤੋਂ ਚਾਲੀ ਮਿੰਟ ਆਪਾਂ ਕੋਲ ਆਪਣੇ ਕੋਲ ਹੁੰਦੇ ਆ ਜੀ ਉਸ ਵਾਸਤੇ, ਉਸ ਲਈ ਲੜਨ ਲਈ। ਤੀਹ ਚਾਲੀ ਦੇ ਮਿੰਟ ਮਿੰਟ ਦੇ ਵਿੱਚ ਜੇ ਆਪਾਂ ਉਹ ਸਾਨੂੰ ਉਹ ਜੇ ਟੀਕਾ ਸਾਡੇ ਅੰਦਰ ਲੱਗ ਜਾਂਦਾ, ਸਾਡੀ ਜਾਨ ਬਚ ਜਾਂਦੀ ਹੈ। ਬਾਕੀ ਜਿਹੜੇ ਵੀ ਬੱਚੇ ਨੇ ਸੋਲਾਂ ਸਾਲ ਤੋਂ ਥ- ਥੱਲੇ ਨੇ, ਟੀਨੇਜਰ, ਸੋਲਾਂ ਸਾਲ ਵੀ ਨਹੀਂ, ਮੈਂ ਅਠਾਰਾਂ ਸਾਲ ਤੋਂ ਥੱਲੇ ਕਹੂੰਗਾ, ਜੋ ਬਿਆਸ ਦਰਿਆ ਵਗੈਰਾ ਦੇਖਣ ਆਉਂਦੇ ਬੱਚੇ, ਉਹਨਾਂ ਨੂੰ ਨਾ ਭੇਜੋ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਚੈਨਲਾਂ ਥਰੂ ਵੀਡੀਓ ਦੇਖੀਆਂ ਹੋਣਗੀਆਂ ਵੀ ਇਹਦੇ ਵਿੱਚ ਮਗਰਮੱਛ ਵੀ, ਕ੍ਰੋਕੋਡਾਈਲ ਵੀ ਨੇ ਤੇ ਅਜਗਰ ਵਰਗੇ ਸੱਪ ਵੀ ਨੇ। ਅਜਗਰ ਵਰਗਾ ਸੱਪ ਜੇ ਕਿਸੇ ਦੇ ਵੀ ਗਲ ਨੂੰ ਲਪੇਟਾ ਮਾਰ ਲਵੇ ਤੇ ਇੱਕ ਸਾ- ਗਲ ਨੂੰ ਲਪੇਟਾ ਮਾਰ ਕੇ ਉਹਦਾ ਦੀ ਜਾਨ ਲੈ ਲੈਂਦਾ ਹੈ ਜੀ। ਤੇ ਹੋਰ ਬਹੁਤ ਜ਼ਹਿਰੀਲੇ ਚੀਜ਼ਾਂ, ਕਿਉਂਕਿ ਜੇ ਉਹ ਬਿਆਸ ਦਰਿਆ ਹੈ ਬਹੁਤ ਪਿੱਛੋਂ ਆਉਂਦਾ ਹੈ ਜੀ, ਉਹਦੇ ਵਿੱਚੋਂ ਰੁੜ ਕੇ ਕਈ ਚੀਜ਼ਾਂ, ਜ਼ਹਿਰੀਲੀਆਂ ਚੀਜ਼ਾਂ ਆਉਂਦੀਆਂ ਨੇ। ਕੋਈ ਵੀ ਆਪਣੇ ਬੱਚਿਆਂ ਨੂੰ ਇਸ ਦਰਿਆ ਦੇ ਨੇੜੇ ਨਾ ਭੇਜਣ। ਜੇ ਕੋਈ ਵੀ ਆਉਂਦਾ, ਸਿਆਣਾ ਬੰਦਾ ਨਾਲ ਆਵੇ, ਕਿਉਂਕਿ ਕਈ ਵਾਰੀ ਲੈਂਡ ਸਲਾਈਡਿੰਗ ਵੀ ਹੋ ਜਾਂਦੀ ਆ, ਜਿਹਦੇ ਕਰਕੇ ਜਾਨਾਂ ਜਾਂਦੀਆਂ ਨੇ। ਤੇ ਕਿਰਪਾ ਕਰਕੇ ਕੋਈ ਵੀ ਆਪਣੇ ਜੋ ਟੀਨੇਜਰ ਬੱਚੇ ਨੇ, ਉਹਨਾਂ ਨੂੰ ਇਸ ਦਰਿਆ ਤੇ ਨਾ ਭੇਜਣ। ਬਾਕੀ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਆ ਤੇ ਸਾਰਿਆਂ ਨਾਲ ਜਰੂਰ ਸਾਂਝੀ ਕਰੋ, ਅੱਗੇ ਅੱਗੇ ਭੇਜੋ ਜੀ, ਕਿਉਂਕਿ ਜਿਹੜੇ ਵੀ ਲੋਕਾਂ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਮੁੱਖ ਜਿਹੜੀ ਗੱਲ ਹੈ, ਜੇ ਕਿਸੇ ਨੂੰ ਕੋਈ ਵੀ ਜ਼ਹਿਰੀਲਾ ਸੱਪ ਵਗੈਰਾ ਕੱਟਦਾ, ਜਿਵੇਂ ਕਾਮਨ ਕਰੇਤ ਕੱਟਦਾ, ਉਹਦੇ ਸੰਕੇਤ ਸਾਨੂੰ ਤਿੰਨ ਚਾਰ ਘੰਟੇ ਦੇ ਵਿੱਚ ਸਾਡਾ ਗਲ ਸੁੱਕਣ ਲੱਗ ਪੈਂਦਾ। ਸਰਕਾਰੀ ਹਸਪੀਟਲ ਦੇ ਵਿੱਚ ਜਾਓ, ਐਂਟੀ ਸਨੇਕ ਵੈਨਮ ਉੱਥੇ ਮੌਜੂਦ ਹੋਣਾ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।